ਬਹੁਜਨ ਸਮਾਜ ਪਾਰਟੀ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਬੁਢਲਾਡਾ ਸ਼ਹਿਰ ਦੇ ਗੁਰੂਦੁਆਰਾ ਰਵਿਦਾਸ ਵਿਖੇ ਪਾਰਟੀ ਦੇ ਸੂਬਾ ਇੰਚਾਰਜ ਵਿਪੁਲ ਕੁਮਾਰ ਦੀ ਅਗਵਾਈ ਹੇਠ ਕੀਤੀ ਗਈ। ਇਸ ਮੌਕੇ ਉਹਨਾਂ ਵਰਕਰਾਂ ਨਾਲ 2027 ਦੀਆਂ ਵਿਧਾਨ ਸਭਾ ਚੋਣਾਂ ਮੌਕੇ ਬਹੁਜਨ ਸਮਾਜ ਪਾਰਟੀ ਨੂੰ ਸੂਬੇ ਅੰਦਰ ਇੱਕ ਵੱਡੀ ਧਿਰ ਵਜੋਂ ਵਿਕਸਿਤ ਕਰਨ ਲਈ ਵਿਚਾਰ ਚਰਚਾ ਕੀਤੀ ਗਈ। ਪਾਰਟੀ ਦੇ ਸੂਬਾ ਜਨਰਲ ਸਕੱਤਰ ਕੁਲਦੀਪ ਸਿੰਘ ਸਰਦੂਲਗੜ੍ਹ ਨੇ ਕਿਹਾ ਕਿ ਪਾਰਟੀ ਵੱਡੇ ਪੱਧਰ ਤੇ ਸੂਬੇ ਅੰਦਰ ਬੂਥ ਕਮੇਟੀਆਂ ਨੂੰ ਸਥਾਪਿਤ ਕਰ ਰਹੀ ਹੈ। ਮੀਟਿੰਗ ਦੌਰਾਨ ਉਹਨਾਂ ਪੰਜਾਬ ਦੀ ਮਾਨ ਸਰਕਾਰ ਤੇ ਤੰਜ ਕੱਸਦਿਆਂ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਢੋਂਗ ਰਚਿਆ ਜਾ ਰਿਹਾ ਹੈ। ਇਸ ਨਾਲ ਛੋਟੇ ਗਰੀਬ ਮੱਧ ਵਰਗੀ ਪਰਿਵਾਰਾਂ ਦੇ ਬੇਕਸੂਰ ਨੌਜਵਾਨਾਂ ਨੂੰ ਨਸ਼ਿਆਂ ਦੇ ਨਾਮ ਤੇ ਚੁੱਕ ਕੇ ਝੂਠੇ ਪਰਚੇ ਕੀਤੇ ਜਾ ਰਹੇ ਹਨ ਅਤੇ ਦੂਸਰੇ ਪਾਸੇ ਵੱਡੇ ਤਸਕਰ ਅੱਜ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ। ਬੁਢਲਾਡਾ ਤੋਂ ਦਵਿੰਦਰ ਸਿੰਘ ਕੋਹਲੀ ਦੀ ਰਿਪੋਰਟ।
ਸਰ, ਅੱਜ ਬੁਢਲਾਡਾ ਵਿਖੇ ਪਹੁੰਚੇ ਹੋ, ਕਿਸ ਬੇਸ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਆਪ ਜੀ ਦੇ ਚੈਨਲ ਦਾ ਧੰਨਵਾਦ। ਅੱਜ ਬਹੁਜਨ ਸਮਾਜ ਪਾਰਟੀ ਦੀ ਜ਼ਿਲ੍ਹਾ ਮਾਨਸਾ ਦੀ ਮੀਟਿੰਗ ਬੁਢਲਾਡਾ ਵਿਖੇ ਹੋਈ ਸੀ। ਬੁਢਲਾਡਾ ਇੱਕ ਬਹੁਤ ਮਜ਼ਬੂਤ ਬਹੁਜਨ ਸਮਾਜ ਪਾਰਟੀ ਦੀ ਵਿਧਾਨ ਸਭਾ। ਇੱਥੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਨਾਲ ਲੰਬਾ ਸਮਾਂ ਬੁਢਲਾਡੇ ਦੇ ਯੋਧਿਆਂ ਨੇ, ਸਾਡੇ ਜਿਹੜੇ ਹੁਣ ਸਾਥੀ ਕਈ ਬਜ਼ੁਰਗ ਵੀ ਹੋ ਚੁੱਕੇ ਨੇ, ਉਹਨਾਂ ਨੇ ਲੰਬਾ ਸਮਾਂ ਕੰਮ ਕੀਤਾ। ਸਾਹਿਬ ਸ਼੍ਰੀ ਕਾਂਸ਼ੀ ਰਾਮ ਨਾਲ ਸਾਈਕਲ ਵੀ ਚਲਾਇਆ, ਸੀਰੀ ਮਾਰਚ ਦੇ ਵਿੱਚ ਵੀ ਬੁਢਲਾਡੇ ਦੇ ਲੋਕਾਂ ਨੇ ਵੱਡੇ ਪੱਧਰ ਤੇ ਅਗਵਾਈ ਕੀਤੀ ਸੀ। ਅੱਜ ਇੱਥੇ ਮੀਟਿੰਗ ਨੂੰ ਲੈਣ ਵਾਸਤੇ ਜ਼ਿਲ੍ਹੇ ਦੀ ਨੂੰ ਮਾਨਯੋਗ ਪੰਜਾਬ ਦੇ ਇੰਚਾਰਜ ਵਿਪੁਲ ਕੁਮਾਰ ਜੀ ਆਏ ਸੀ। ਉਹਨਾਂ ਨੇ ਪੁਰਾਣੇ ਸਾਥੀਆਂ ਨਾਲ ਮੀਟਿੰਗ ਕਰਕੇ 2027 ਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ, ਰਾਜ ਭਾਗ ਆਪਣੇ ਹੱਥਾਂ ਦੇ ਵਿੱਚ ਲੈਣ ਵਾਸਤੇ ਅੱਜ ਇੱਥੇ ਮੀਟਿੰਗ ਰੱਖੀ ਸੀ।
ਸਰ, ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਕੀ ਕਹਿਣਾ ਚਾਹੋਗੇ, ਕਿਹੋ ਜਿਹੀ ਕਾਰਜਕਾਰੀ ਦੇਖਦੇ ਹੋ ਜੀ?
ਹਰ ਫਰੰਟ ਦੇ ਉੱਤੇ ਫੇਲ ਆ। ਜਿਹੜੇ ਨਸ਼ੇ ਦੇ ਵੱਡੇ ਸੁਦਾਗਰ ਨੇ, ਉਹ ਅੱਜ ਵੀ ਸੇਫ ਨੇ, ਛੋਟਿਆਂ ਨੂੰ ਫੜਿਆ ਜਾ ਰਿਹਾ। ਮੈਂ ਇਹ ਕਹਿ ਸਕਦਾ, ਜਿਹੜਾ ਨਸ਼ਾ ਵੇਚਦਾ ਉਹਦਾ ਕਸੂਰ ਹੋ ਸਕਦਾ, ਬਹੁਤ ਵੱਡਾ ਕਸੂਰ ਆ, ਕਿਉਂਕਿ ਉਹ ਘਰਾਂ ਨੂੰ ਤਬਾਹ ਕਰ ਰਿਹਾ। ਕਈ ਲੋਕ ਘਰਾਂ ਚੋਂ ਵੀ ਨਿਕਲੇ ਹੋਏ ਨੇ ਨਸ਼ਾ ਦੇ ਵੇਚਣ ਵਾਲੇ ਜਾਂ ਖਰੀਦਣ ਵਾਲੇ। ਉਹਨਾਂ ਦੇ ਦੂਸਰੇ ਪਰਿਵਾਰਾਂ ਦੇ ਘਰ ਤੋੜਨਾ ਵੀ ਮੈਂ ਕਹੂੰਗਾ ਕੋਈ ਜ਼ਿਆਦਾ ਵਧੀਆ ਫੈਸਲਾ ਨਹੀਂ, ਕਿਉਂਕਿ ਦੂਸਰੇ ਭੈਣਾਂ ਦਾ ਕੀ ਕਸੂਰ ਹੁੰਦਾ, ਮਾਂ ਦਾ ਕੀ ਕਸੂਰ, ਪਿਓ ਦਾ ਕੀ ਕਸੂਰ? ਇਸ ਕਰਕੇ ਜਿਹੜਾ ਵਿਅਕਤੀ ਗਲਤ ਕੰਮ ਕਰ ਰਿਹਾ ਨਸ਼ੇ ਦੇ, ਨਸ਼ੇ ਦੇ ਸੁਦਾਗਰ ਨੇ, ਅਸਲੀ ਵੱਡੇ ਸੁਦਾਗਰ ਨੇ, ਹਜੇ ਵੀ ਉਹ ਪੁਲਿਸ ਦੀ ਗ੍ਰਿਫਤ ਚੋਂ ਪਰਾਂ ਨੇ। ਆ ਹੁਣੀ ਮੈਂ ਕਹਿ ਸਕਦਾ ਪਿਛਲੇ ਮਹੀਨੇ ਮਜੀਠੇ ਦੇ ਵਿੱਚ 22 ਤੋਂ ਵੱਧ ਵਿਅਕਤੀ ਜ਼ਹਿਰੀਲੀ ਸ਼ਰਾਬ ਪੀ ਕੇ ਮੌਤ ਹੋਈ ਆ। ਸਾਨੂੰ ਪਤਾ ਨਸ਼ਾ ਜਿਉਂ ਦੀ ਤਿਉਂ ਆ, ਸ਼ਰੇਆਮ ਜ਼ਹਿਰ ਵੇਚ ਰਹੇ ਨੇ। ਬੋਤਲ ਤੇ ਕੀ ਪ੍ਰਿੰਟ ਹੁੰਦਾ, ਜਿਹੜੇ ਪੀਣ ਦੇ ਆਦੀ ਨੇ ਉਹਨਾਂ ਨੂੰ ਕੀ ਰੇਟ ਦਿੱਤੀ ਜਾਂਦੀ ਹੈ। ਨਸ਼ਾ ਨੂੰ ਮੈਂ ਕਹਿ ਸਕਦਾ ਵੀ ਸਰਕਾਰ ਜਿਹੜੇ ਬੋਤਲ ਤੇ ਰੇਟ ਆ, ਉਹ ਤੋਂ ਵੀ ਦੁੱਗਣੇ ਰੇਟਾਂ ਦੇ ਵਿੱਚ ਵੇਚ ਕੇ ਮਤਲਬ ਕਿ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੀ ਹੋਈ ਹੈ।